ਜੀ ਹਰਜਿੰਦਰ ਸਿੰਘ ਸੰਧੂ ਆ। ਮੈਂ ਗੁਰਦੁਆਰਾ ਸਾਹਿਬ ਦਾ ਵੀ ਜੁਆਇੰਟ ਸੈਕਟਰੀ ਹਾਂ ਔਰ ਡਿਫੈਂਸ ਕਲੋਨੀ ਰੈਜ਼ੀਡੈਂਟ ਸੁਸਾਇਟੀ ਦਾ ਮੈਂ ਬਤੌਰ ਜਨਰਲ ਸੈਕਟਰੀ ਸੇਵਾਵਾਂ ਦੇ ਰਿਹਾ। ਔਰ ਸਾਡੇ ਇੱਥੇ ਸਾਨੂੰ ਸਮੱਸਿਆ ਸਭ ਤੋਂ ਵੱਡੀ ਇਹ ਆ ਰਹੀ ਹੈ ਕਿ ਜਿਹੜੀ ਡਿਫੈਂਸ ਕਲੋਨੀ ਦੀ ਮੇਨ ਰੋਡ ਹੈ, ਇਹ ਅਸੀਂ ਪਾਈਪਾਂ ਪਾਈਆਂ ਸੀ ਇੱਥੇ ਨੇ ਇਹਨਾਂ ਨੇ ਸਰਫੇਸ ਵਾਟਰ ਪ੍ਰੋਗਰਾਮ ਦੇ ਅਧੀਨ, ਔਰ ਇਹਨਾਂ ਨੂੰ ਪਈਆਂ ਨੂੰ ਤਕਰੀਬਨ 2 ਸਾਲ ਦੇ ਕਰੀਬ ਹੀ ਹੋ ਚੱਲਿਆ, ਤਕਰੀਬਨ 2 ਸਾਲ ਪੂਰੇ ਹੋ ਚੱਲੇ ਆ। ਲੇਕਿਨ ਹੁਣ ਸਾਨੂੰ ਇੰਜ ਲੱਗਦਾ ਜਿਵੇਂ ਸੜਕ ਪਾਈਪਾਂ ਪਾ ਕੇ ਸੜਕ ਬਣਾਉਣੀ ਭੁੱਲ ਗਏ ਨੇ। ਇਹਦੇ ਲਈ ਬੜੀ ਵਾਰ ਅਸੀਂ ਹਲਕੇ ਦੇ ਜਿਹੜੇ ਮੌਜੂਦਾ ਰੂਲਿੰਗ ਪਾਰਟੀ ਦੇ ਜਿਹੜੇ ਨੁਮਾਇੰਦੇ ਆ, ਇਹਨਾਂ ਨੂੰ ਮਿਲਿਆ ਗਿਆ, ਲੇਕਿਨ ਇਹਨਾਂ ਵੱਲੋਂ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਔਰ ਕਿਉਂਕਿ ਸਰਕਾਰ ਨੂੰ ਆਪ ਨਹੀਂ ਪਤਾ, ਵਿਜ਼ਨ ਹੀ ਸਰਕਾਰ ਕੋਲ ਕੋਈ ਹੈ ਨਹੀਂ, ਕਿਉਂਕਿ ਇਹਨਾਂ ਦੇ ਆਪ ਦੇ ਜਿਹੜੇ ਨੁਮਾਇੰਦੇ ਆ, ਉਹਨਾਂ ਦੀ ਜਾਂ ਤੇ ਕਹਿ ਲਓ ਕਿ ਉੱਪਰ ਮਿਸਕਮਿਊਨੀਕੇਸ਼ਨ ਆ, ਇਹਨਾਂ ਦੇ ਸਰਕਾਰ ਦੇ ਜਿਹੜੇ ਲੀਡਰ ਸਾਹਿਬਾਨ ਆ, ਉਹਨਾਂ ਦੇ ਨਾਲ ਇਹਨਾਂ ਦਾ ਤਾਲਮੇਲ ਘੱਟ ਹੈ, ਸਾਡੀ ਖਬਰ ਉੱਥੋਂ ਤੱਕ ਸ਼ਾਇਦ ਨਹੀਂ ਪਹੁੰਚਦੀ। ਉਸ ਤੋਂ ਬਾਅਦ ਫਿਰ ਜਦੋਂ ਅਸੀਂ ਤਕਰੀਬਨ 6 ਮਹੀਨੇ ਪਹਿਲਾਂ, 4-5 ਮਹੀਨੇ ਪਹਿਲਾਂ ਅਸੀਂ ਅਦਾਲਤ ਦਾ ਰੁਖ ਕੀਤਾ। ਫਿਰ ਸੁਸਾਇਟੀ ਨੇ ਇਹ ਫੈਸਲਾ ਲਿਆ ਕਿ ਸਾਨੂੰ ਕਿਤੋਂ ਕੋਈ ਇਨਸਾਫ ਨਹੀਂ ਸੀ ਮਿਲ ਰਿਹਾ, ਲੋਕ ਇੱਥੇ ਖੱਜਲ ਖੁਆਰ ਹੋ ਰਹੇ ਸੀ, ਗੁਰਦੁਆਰੇ ਆਉਣ ਵਾਲੀ ਸੰਗਤ ਜਿਹੜੀ ਸੀ ਇਹ ਬੜੀ ਪਰੇਸ਼ਾਨ ਸੀ। ਔਰ ਫਿਰ ਸਾਨੂੰ ਇਹੋ ਲੱਗਾ ਸਹੀ ਕਿ ਸਾਨੂੰ ਕਾਨੂੰਨ ਦਾ ਸਹਾਰਾ ਲੈਣਾ ਚਾਹੀਦਾ। ਇਸ ਕਰਕੇ ਅਸੀਂ ਪਰਮਾਨੈਂਟ ਲੋਕ ਅਦਾਲਤ ਦੇ ਵਿੱਚ ਇਹਦਾ ਕੇਸ ਲਾਇਆ, ਕਾਰਪੋਰੇਸ਼ਨ ਕਮਿਸ਼ਨਰ ਔਰ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਨੂੰ ਪਾਰਟੀ ਬਣਾ ਕੇ, ਜਿਹਦਾ ਫੈਸਲਾ ਮਾਣਯੋਗ ਲੋਕ ਅਦਾਲਤ ਨੇ 28/9 ਨੂੰ ਇਹਦਾ ਅਵਾਰਡ ਦੇ ਦਿੱਤਾ। ਔਰ ਇਹਨਾਂ ਦੇ ਉੱਥੇ ਐਸਡੀਓ ਪੇਸ਼ ਹੋਏ ਸੀ ਔਰ ਜੇਈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਪੇਸ਼ ਹੋਏ ਔਰ ਇਹਨਾਂ ਨੇ ਉੱਥੇ ਆਪਣੇ ਜਿਹੜੇ ਬਿਆਨ ਨੇ ਉਹ ਕਲਮਬੱਧ ਕਰਾਏ ਕਿ ਅਸੀਂ ਜਿਹੜੀ ਸੜਕ ਹੈ ਸਾਨੂੰ ਥੋੜ੍ਹਾ ਜਿਹਾ ਟਾਈਮ ਦਿੱਤਾ ਜਾਵੇ ਕਿਉਂਕਿ ਇਹਦੇ ਵਿੱਚ ਲੀਕੇਜ ਹੈ। ਹੋਰ ਇਹਨਾਂ ਨੇ ਆਪਣੇ ਦਲੀਲਾਂ ਦਿੱਤੀਆਂ ਕਿ ਇਹਦੇ ਵਿੱਚ ਲੀਕੇਜ ਹੈ, ਇਹ ਕੰਪਲੀਟ ਨਹੀਂ ਹੈ, ਮਟੀਰੀਅਲ ਨਹੀਂ ਹੈ। ਉਹਦੇ ਵਿੱਚ ਫਿਰ ਅਸੀਂ ਇਹ ਦਲੀਲ ਦਿੱਤੀ ਕਿ ਦਸੰਬਰ ਦੇ ਵਿੱਚ ਇਹਨਾਂ ਦੇ ਪਲਾਂਟ ਬੰਦ ਹੋ ਜਾਣੇ ਆ, ਠੀਕ ਹੈ, ਇਹ ਤਾਂ ਸਮੱਸਿਆ ਫਿਰ ਅਗਲੇ ਸਾਲ ਤੇ ਜਾ ਪਈ। ਲੇਕਿਨ ਉੱਥੇ ਫਿਰ ਅਦਾਲਤ ਨੇ ਇੰਟਰਵੀਨ ਕਰਕੇ ਫਿਰ ਇਹਨਾਂ ਕੋਲੋਂ ਇਹਨਾਂ ਦਾ ਫਿਰ ਸਾਡਾ ਆਪਸ ਦੇ ਵਿੱਚ ਉੱਥੇ ਜੋ ਇਹਨਾਂ ਨੇ ਬਿਆਨ ਦਿੱਤੇ ਕਿ ਅਸੀਂ ਨਵੰਬਰ 30 ਤੱਕ ਜਿਹੜੀ ਸੜਕ ਹੈ ਉਹ ਕੰਪਲੀਟ ਕਰਾਂਗੇ। ਲੇਕਿਨ ਸਾਨੂੰ ਹਾਲੇ ਵੀ ਕੰਮ ਇੰਨਾ ਕੁ ਸਲੋ ਚੱਲ ਰਿਹਾ। ਪਿਛਲੀ 28 ਤਰੀਕ ਦਾ ਇਹ ਜੱਜਮੈਂਟ ਆਈ ਹੋਈ ਹੈ, 28, ਠੀਕ ਹੈ ਜੀ, ਤੇ ਤਕਰੀਬਨ ਉਸ ਤੋਂ ਬਾਅਦ ਤਕਰੀਬਨ ਡੇਢ ਮਹੀਨਾ ਲੰਘ ਚੁੱਕਾ। ਤੁਸੀਂ ਡੇਢ ਮਹੀਨੇ ਦੇ ਵਿੱਚ ਪ੍ਰੋਗਰੈਸ ਦੇਖ ਲਓ ਵੀ ਕੀ ਹੋਈ ਆ। ਕੋਈ ਕੰਮ ਨਹੀਂ ਹੋਇਆ, ਸਿਰਫ ਅੱਧੀ ਸੜਕ, ਉਹ ਵੀ ਇਹਨਾਂ ਨੇ ਟਰੈਂਚ ਜਿਹੜੀ ਆ ਉਹ ਪੁੱਟਤੀ ਆ। ਔਰ ਟਰੈਂਚਿੰਗ ਵਾਸਤੇ ਇਹਨਾਂ ਕੋਲ ਮਟੀਰੀਅਲ ਹੈ ਨਹੀਂ। ਠੇਕੇਦਾਰ ਕਹਿ ਰਿਹਾ ਜੀ ਸਾਡੇ ਕੋਲ ਮਟੀਰੀਅਲ ਹੈ ਨਹੀਂ, ਮਟੀਰੀਅਲ ਨਹੀਂ ਮਿਲ ਰਿਹਾ। ਹੁਣ ਮਟੀਰੀਅਲ ਅਸੀਂ ਥੋੜ੍ਹਾ ਲਿਆ ਕੇ ਦੇਣਾ ਜੀ ਇਹਨਾਂ ਨੂੰ। ਇਸ ਕਰਕੇ ਅਸੀਂ ਜਲੰਧਰ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਔਰ ਇਹ ਡੀਸੀ ਸਾਹਿਬਾਨ ਨੂੰ, ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇੰਟਰਵੀਨ ਕਰਕੇ ਇੱਥੋਂ ਤਕਰੀਬਨ ਰੋਜ਼ ਜਲੰਧਰ ਦਾ 40,000 ਬੰਦਾ ਇੱਥੋਂ ਰੋਜ਼ ਲੰਘਦਾ।
40,000 ਬੰਦਾ ਰੋਜ਼ ਇੱਥੋਂ ਲੰਘਦਾ, ਇਹਦੇ ਉੱਤੇ ਤੁਹਾਡੀ ਸਰਕਾਰ ਦੀ ਜਿਹੜੀ ਛਵੀ ਹੈ, ਉਹਦੇ ਉੱਤੇ ਅਸਰ ਪੈ ਰਿਹਾ।
ਸਰ, ਇੱਕ ਕੋਲ ਸਕੂਲ ਵੀ ਹੈਗਾ, ਉਹਨੂੰ ਵੀ ਫਰਕ ਪੈਂਦਾ?
ਬਿਲਕੁਲ ਜੀ, ਇੱਥੇ ਇੱਕ ਸਕੂਲ ਨਹੀਂ ਹੈ, ਤਿੰਨ ਸਕੂਲਾਂ ਦੀ ਟ੍ਰੈਫਿਕ ਜੀ।
ਠੀਕ ਹੈ।
ਇੱਥੇ ਸੈਂਟ ਜੋਸਫ ਸਕੂਲ ਦੀ ਟ੍ਰੈਫਿਕ ਹੈ, ਸੈਂਟ ਜੋਸਫ ਸਕੂਲ ਕੁੜੀਆਂ ਦਾ, ਗਰਲਸ ਸਕੂਲ ਕੈਂਟ ਰੋਡ ਵਾਲਾ, ਉਹਦੀ ਟ੍ਰੈਫਿਕ ਹੈ, ਸੈਵਨ ਡੇ ਦੀ ਟ੍ਰੈਫਿਕ ਹੈ।
ਸੁਣਨ 'ਚ ਇਹ ਵੀ ਆਇਆ ਵੀ ਇੱਥੇ ਐਕਸੀਡੈਂਟ ਵੀ ਬੜੇ ਹੋ ਰਹੇ।
ਬਹੁਤ ਜੀ, ਟੋਏ ਐਡੇ ਐਡੇ ਵੱਡੇ ਨੇ, ਤੁਸੀਂ ਦੇਖੋ, ਹਾਲਤ ਦੇਖੋ ਇਹਨਾਂ ਦੀ, ਉਹਦੇ ਵਿੱਚ ਮਲਬਾ ਭਰ ਜਾਂਦੇ ਆ। ਜਦੋਂ ਕੰਪਲੇਂਟ ਕਰੋ ਤੇ ਮਲਬਾ ਪਾ ਕੇ ਜਾਂਦੇ ਆ। ਤੁਸੀਂ ਦੱਸੋ, ਮਲਬਾ 4 ਦਿਨ ਰਹਿੰਦਾ, ਬਰਸਾਤਾਂ ਦੇ ਵਿੱਚ ਕੰਡੀਸ਼ਨ ਇੰਨੀ ਕੁ ਮਾੜੀ ਹੋ ਗਈ ਆ ਕਿ ਬਜ਼ੁਰਗਾਂ ਨੂੰ ਸੱਟਾਂ ਲੱਗੀਆਂ।
ਜੇਕਰ ਹੁਣ ਨਹੀਂ ਬਣਦੀ, ਤੁਹਾਡੇ ਵੱਲੋਂ ਪ੍ਰੋਟੈਸਟ ਵੀ ਕੀਤਾ ਜਾਏਗਾ ਕੋਈ?
ਤੇ ਸਾਡੇ ਕੋਲ ਫਿਰ ਹੋਰ ਹੈ ਕੀ? ਸਾਡੇ ਕੋਲ ਹੱਲ ਦੱਸੋ। ਅਸੀਂ ਅਦਾਲਤ ਦੇ ਵਿੱਚ ਚਲੇ ਗਏ ਹਾਂ, ਹੁਣ ਤੇ ਅਸੀਂ ਕਾਨੂੰਨੀ ਕਾਰਵਾਈ ਕਰ ਚੁੱਕੇ ਹਾਂ ਔਰ ਅਦਾਲਤ ਨੇ ਇਹਨਾਂ ਦੇ ਬਿਆਨ ਕਲਮਬੱਧ ਕੀਤੇ ਹੋਏ ਨੇ।
ਠੀਕ ਹੈ।
ਔਰ ਨਾਲ ਇਹਨਾਂ ਦੇ ਜਿਹੜੇ ਆਈਡੀ ਪ੍ਰੂਫ ਨਾਲ ਲਾਏ ਹੋਏ ਨੇ। ਹੋਰ ਅਸੀਂ ਕੀ ਕਰ ਸਕਦੇ ਹਾਂ?
ਸਿੰਘ ਹੈ ਜੀ। ਅਸੀਂ ਡਿਫੈਂਸ ਕਲੋਨੀ ਵਿੱਚ ਹੀ ਸਾਡਾ ਪੂਰੀ ਜ਼ਿੰਦਗੀ ਨਿਕਲਦੀ ਹੈ ਜੀ, ਪਰ ਜਦੋਂ ਦਾ ਇਹ ਰੋਡ ਟੁੱਟਿਆ ਹੋਇਆ, ਉਹ ਰੋਡ ਦੇ ਨਾਲ ਇੰਨਾ ਕੁ ਫਰਕ ਪੈਂਦਾ ਪਿਆ ਸਾਡੇ ਸਾਰੇ ਕੰਮ ਨੂੰ, ਸਾਰੇ ਇਲਾਕੇ ਨੂੰ, ਕਿ ਰੋਜ਼ ਦਾ ਇੱਕ ਅੱਧਾ ਐਕਸੀਡੈਂਟ ਤਾਂ ਹੁੰਦਾ ਹੀ ਹੁੰਦਾ। ਕਦੇ ਵਿਚਾਰੇ ਅਸੀਂ ਕਦੇ ਕੋਈ ਪ੍ਰਧਾਨ ਸਾਹਿਬ ਚੁੱਕਦੇ ਨੇ, ਕਦੇ ਸੈਕਟਰੀ ਸਾਹਿਬ ਚੁੱਕਦੇ ਨੇ, ਕਦੇ ਗੁਰਦੁਆਰਾ ਸਾਹਿਬ ਨੂੰ ਪਰੇਸ਼ਾਨੀ ਆਉਂਦੀ ਹੈ। ਤੇ ਜਿਹੜੀ ਟ੍ਰੈਫਿਕ, ਜਿਹੜੀ ਕਿ ਕਹਿ ਲਓ ਕਿ 1 ਮਿੰਟ ਦੀ ਟ੍ਰੈਫਿਕ ਹੁੰਦੀ ਸੀ ਇੱਥੇ, ਇੱਕ ਗੱਡੀ ਨਿਕਲਦੀ ਸੀ, ਉਹਨੂੰ ਘੱਟ ਤੋਂ ਘੱਟ 2-2 ਘੰਟੇ ਇੱਥੇ ਖੜ੍ਹੇ ਹੋਣਾ ਪੈਂਦਾ। ਜਿਸ ਕਰਕੇ ਸਾਡੀ ਤਾਂ ਇਹੀ ਪਰੇਸ਼ਾਨੀ ਹੈਗੀ ਕਿ ਜਿਹੜੇ ਐਕਸੀਡੈਂਟ ਹੁੰਦੇ ਨੇ, ਹੁਣ ਹਸਪੀਟਲ ਵੀ ਬਣਾਤਾ, ਹਸਪੀਟਲ ਵਿੱਚ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਜਿਹੜੇ ਐਕਸੀਡੈਂਟ ਵਾਲੇ ਬੰਦੇ ਕਿੰਨੇ ਕੁ ਡੇਲੀ ਆਉਂਦੇ ਨੇ। ਜਿਹੜੀ ਕਾਫੀ ਪਰੇਸ਼ਾਨੀ ਹੈ ਸਕੂਲ ਕਾਲਜਾਂ ਨੂੰ, ਜਿਹੜੇ ਸਟੂਡੈਂਟ ਜਾਣ ਵਾਲੇ ਉਹਨਾਂ ਦੀ ਪਰੇਸ਼ਾਨੀ ਹੈ। ਤੇ ਸਾਡੀ ਬੇਨਤੀ ਹੈ ਜਿਹੜੇ ਸਾਡੇ ਅਹੁਦੇਦਾਰ ਨੇ, ਸਾਡੇ ਆਫੀਸਰ ਸਾਹਿਬਾਨ ਨੇ, ਕਿ ਜੇ ਸਾਡੀ ਸਮੱਸਿਆ ਜਲਦੀ ਸੁਣ ਲਓ, ਜੇ ਨਹੀਂ ਸੁਣੋਗੇ ਸਾਡਾ ਹੱਲ ਕੋਈ ਨਹੀਂ, ਸਾਨੂੰ ਤਾਂ ਇੱਥੇ ਚੌਕੜੀ ਮਾਰ ਕੇ ਬੈਠਣਾ ਪੈਣਾ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਕੋਈ ਹੱਲ ਨਹੀਂ ਹੈ। ਹੱਥ ਹੱਥ ਜੋੜ ਕੇ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਮਜਬੂਰੀ ਨੂੰ ਧਿਆਨ ਰੱਖਦੇ ਹੋਏ ਸਾਡਾ ਹੱਲ ਕੀਤਾ ਜਾਵੇ, ਤਾਂ ਕਿ ਅਸੀਂ ਵੀ ਇੱਕ ਵਧੀਆ ਨਾਗਰਿਕਾਂ ਵਾਲਾ ਜੀਵਨ ਬਤੀਤ ਕਰ
ਸਰ, ਦੇਖਿਆ ਜਾਵੇ ਮੌਕੇ ਤੇ ਜਿਹੜੇ ਐਮਐਲਏ ਇੱਥੇ, ਉਹ ਵੀ ਇੱਥੋਂ ਲੰਘਦੇ ਹੋਣੇ ਆ?
ਦੇਖੋ ਜੀ, ਲੰਘਦਾ ਹਰ ਕੋਈ ਹੈ ਜੀ, ਪਰ ਜਿਹਨੇ ਦਾ ਇੱਕ ਵਾਰੀ ਨਿਕਲਣਾ, ਉਹ ਔਖਾ ਸੌਖਾ ਨਿਕਲ ਜਾਂਦਾ।